ਤੁਸੀਂ ਇਤਿਹਾਸ ਦੀ ਗੱਲ ਕੀਤੀ ਆ, ਥੋੜਾ ਆਪਾਂ ਜਿਵੇਂ ਸਟਾਰਟਿੰਗ ਜ਼ਿਕਰ ਕੀਤਾ ਸੀ, ਕਿਉਂਕਿ ਪੂਰੇ ਵਿਸ਼ਵ ਭਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਸ਼ਤਾਬਦੀਆਂ ਮਨਾਈਆਂ ਜਾ ਰਹੀਆਂ ਨੇ। ਥੋੜਾ ਜੀਵਨ ਦੀ ਗੱਲ ਕੀਤੀ ਜਾਵੇ, ਕਿਉਂਕਿ ਤੁਸੀਂ ਜਾਣਕਾਰੀ ਜਿਹੜੀ ਹੈ ਮੈਨੂੰ ਲੱਗਦਾ ਇਤਿਹਾਸ ਦੇ ਮੁਤਾਬਿਕ ਬਹੁਤ ਸਾਂਝੀ ਵੀ ਕੀਤੀ ਹੈ, ਪੜ੍ਹੇ ਵੀ ਹੋ ਤੁਸੀਂ। ਗੁਰੂ ਤੇਗ ਬਹਾਦਰ ਸਾਹਿਬ ਦਾ ਅਸਲ ਜੀਵਨ ਕੀ ਸੀ, ਜੋ ਦਸਮ ਗ੍ਰੰਥ ਦੇ ਵਿੱਚ ਵਿਚਾਰ ਚਰਚਾ ਹੁੰਦੀ ਹੈ ਜਾਂ ਦੱਸਿਆ ਜਾਂਦਾ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ, ਇਹ ਦੋਨਾਂ ਦੇ ਵਿੱਚ ਫਰਕ ਕੀ ਹੈ? ਕੀ ਉਹ ਜੀਵਨ ਦੋਨਾਂ ਦਾ ਸੇਮ ਹੈ?
ਦੇਖੋ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਦੀ ਵੈਸੇ ਤਾਂ ਮਹਿਮਾ ਕਰਨੀ ਨਾ ਕੋਈ ਕਰ ਨਹੀਂ ਸਕਦਾ।
ਹੂੰ
ਸਾਡੇ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਨਾਮ ਸ਼ਬਦ ਦੀ ਮਹਿਮਾ ਬਾਰੇ ਇੱਕ ਸ਼ਬਦ ਹੈ, ਉਹ 'ਚ ਲਿਖਿਆ ਨਾਨਕ ਕਾਗਦ ਲੱਖ ਮਣਾ। ਕਹਿੰਦੇ ਆਪਾਂ ਲੱਖ ਮਣ ਕਾਗਜ਼ ਲੈ ਆਈਏ ਨਾ, ਲੱਖ ਮਣ, ਪੜ ਪੜ ਕੀਚੈ ਭਾਉ, ਔਰ ਪੜ ਪੜ ਕੇ ਬੜੇ ਪ੍ਰੇਮ ਔਰ ਪਿਆਰ ਨਾਲ ਪੜ੍ਹੀਏ।
ਹੂੰ
ਮੱਸੂ ਤੋਟ ਨਾ ਆਵਈ, ਔਰ ਸਾਡੇ ਕੋਲ ਸ਼ਾਹੀ ਨਹੀਂ ਹੋਵੇ ਤੋੜ ਹੀ ਨਾ ਆਵੇ।
ਹੋ ਬਿਲਕੁਲ।
ਲੇਖਣ ਪੌਣ ਚਲਾਓ, ਭੀ ਤੇਰੀ ਕੀਮਤ ਨਾ ਪਵੇ, ਹਉ ਕੇਵਡ ਆਖਾਂ ਨਾਉ। ਕਿਉਂਕਿ ਗੁਰੂ ਸਾਹਿਬ ਸ਼ਬਦ ਰੂਪ ਸੀ, ਨਾਮ ਰੂਪ ਸੀ, ਉਹਨਾਂ ਦੀ ਮਹਿਮਾ ਨਹੀਂ ਜਾਣੀ ਜਾ ਸਕਦੀ।
ਹੂੰ
ਪਰ ਗੁਰੂ ਸਾਹਿਬ ਦਾ ਜਦੋਂ ਆਪਾਂ ਜੀਵਨ ਦੇਖਦੇ ਹਾਂ, ਆਪ ਜੀ ਦੇਖੋ ਉਹਨਾਂ ਦੇ ਅੰਦਰ ਵਿਨਮਰਤਾ ਕਿੰਨੀ ਹੈ, ਸਾਦਗੀ ਕਿੰਨੀ ਹੈ, ਪ੍ਰੇਮ ਕਿੰਨਾ ਹੈ, ਅਹੰਕਾਰ ਨਹੀਂ ਹੈ। ਆਪ ਜੀ ਜਾਣਦੇ ਹੋ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਤੇਗ ਦੇ ਧਨੀ ਸੀ, ਤਾਂ ਹੀ ਉਹਨਾਂ ਦਾ ਨਾਮ ਗੁਰੂ ਤੇਗ ਬਹਾਦਰ।
ਤੇ ਬਿਲਕੁਲ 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 ਬਿਲਕੁਲ।
ਲੇਕਿਨ ਉਹਨਾਂ ਨੇ ਗੁਰਗੱਦੀ ਲੈਣ ਵਾਸਤੇ ਤੇਗ ਦੀ ਵਰਤੋਂ ਨਹੀਂ ਕੀਤੀ।
ਹਾਂ, ਠੀਕ ਹੈ।
ਆਪ ਜੀ ਨੂੰ ਜਦੋਂ ਹਰਮੰਦਰ ਸਾਹਿਬ ਗਏ ਤੇ ਇਤਿਹਾਸ ਦੱਸਦਾ ਉੱਥੇ ਜਿਹੜੇ ਜਿਹਨੂੰ ਆਪਾਂ ਧੀਰ ਮੱਲੀ ਕਹਿੰਦੇ ਆ, ਉਹਨਾਂ ਨੇ ਉੱਥੇ ਕਬਜ਼ਾ ਕਰ ਰੱਖਿਆ ਸੀ ਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਉੱਥੋਂ ਧੱਕੇ ਮਾਰ ਕੇ, ਜੋ ਬਹੁਤ ਬੁਰਾ ਸ਼ਬਦ ਹੈ, ਇੱਕ ਰੱਬ ਉਹਨੂੰ ਧੱਕੇ ਮਾਰ ਦੇਣੇ ਔਰ ਕਿਹਾ ਕਿ ਤੁਸੀਂ ਗੁਰੂ ਨਹੀਂ ਹੋ ਸਕਦੇ, ਇੱਥੋਂ ਨਿਕਲ ਜਾਓ, ਚਲੇ ਜਾਓ।
ਹਾਂ, ਉਹ ਤਾਂ ਹੈ। ਹੂੰ
ਤੇ ਗੁਰੂ ਸਾਹਿਬ ਪਰਮਾਤਮਾ ਰੂਪ ਸੀ, ਆਪ ਆ ਕੇ ਸ਼ਬਦ ਔਰ ਨਾਮ ਨਾਲ ਜੁੜ ਕੇ ਬਾਈ ਬਾਈ ਸਾਲ ਔਰ ਗਿਆਰਾਂ ਮਹੀਨੇ ਔਰ ਕੁਛ ਦਿਨ, ਤੇਰਾਂ ਦਿਨ ਸ਼ਾਇਦ ਇੰਨੇ ਦਿਨ ਹੈ, ਤੇ ਗੁਰੂ ਸਾਹਿਬ ਬਾਬਾ ਬਕਾਲਾ ਬੈਠ ਕੇ ਜੋ ਪਰਮਾਤਮਾ ਦੇ ਨਾਲ ਲੀਨ ਹੋਏ, ਇੱਕਮਿਕ ਹੋ ਗਏ।
ਹੂੰ ਅੱਛਾ, ਇਹ ਵੀ ਇਹ ਵੀ ਜਿਵੇਂ ਇਤਿਹਾਸ ਦਾ ਦੱਸਿਆ ਜਾਂਦਾ ਹੈ ਕਿ ਗੁਰੂ ਸਾਹਿਬ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ, ਉਹ ਥੋੜਾ ਜ਼ਿਕਰ ਕਰੋ ਵੀ ਕਿਹੜੇ ਸੰਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਦੋਂ ਉਹ ਦਿੱਲੀ ਵੱਲ ਚਾਲੇ ਪਾਏ ਸੀ ਜਾਂ ਅਨੰਦਪੁਰ ਸਾਹਿਬ ਕੰਨੀ ਗਏ ਸੀ ਉਹ?
ਗੁਰੂ ਸਾਹਿਬ ਨੂੰ ਤਾਂ ਆਗਰੇ ਤੋਂ ਗ੍ਰਿਫਤਾਰ ਕੀਤਾ ਨਾ, ਔਰ ਲੇਕਿਨ ਗੁਰੂ ਸਾਹਿਬ ਨੇ ਖੁਦ ਗ੍ਰਿਫਤਾਰੀ ਦਿੱਤੀ ਹੈ।
ਅੱਛਾ ਜੀ।
ਇਹ ਇਤਿਹਾਸ ਕਮਾਲ ਦਾ ਗੁਰੂ ਸਾਹਿਬ ਦਾ ਨਾ।
ਹਾਂ। ਹੂੰ
ਜਦੋਂ ਉੱਥੇ ਭਾਈ ਜਿਹੜਾ ਸੀ ਮੱਖਣ ਸ਼ਾਹ ਲਬਾਣਾ ਦੀ ਜਦੋਂ ਉਹ ਹੋਈ ਤੇ ਉਹਨਾਂ ਨੇ ਪੰਜ ਮੋਹਰਾਂ ਪੰਜ ਪੰਜ ਮੋਹਰਾਂ ਰੱਖੀਆਂ ਸਾਰਿਆਂ ਅੱਗੇ ਸੁੱਖੀਆਂ ਸੀ ਪੰਜ ਸੌ ਮੋਹਰਾਂ, ਤੇ ਗੁਰੂ ਸਾਹਿਬ ਕਹਿਣ ਲੱਗੇ ਭਾਈ ਪੰਜ ਸੌ ਸੁੱਖ ਕੇ ਤੇ ਪੰਜ ਮੋਹਰਾਂ ਦੇ ਰਹੇ।
ਹੂੰ
ਉਹ ਭਾਵ ਇਹ ਸੀ ਕਿ ਗੁਰੂ ਸਾਹਿਬ ਨੇ ਪ੍ਰਗਟ ਹੋਣਾ ਸੀ, ਪਤਾ ਲੱਗਣਾ ਸੀ ਸੰਸਾਰ ਨੂੰ, ਤਾਂ ਉਹਨੇ ਕਹਿੰਦੇ ਕੋਠੇ ਚੜ੍ਹ ਕੇ ਰੌਲਾ ਪਾਇਆ ਕਿ ਗੁਰੂ ਲੱਭ ਗਿਆ।
ਹੂੰ ਹੂੰ
ਤਾਂ ਜਦ ਕਸ਼ਮੀਰੀ ਪੰਡਿਤ ਗੁਰੂ ਸਾਹਿਬ ਕੋਲ ਆਏ, ਹੁਣ ਕਸ਼ਮੀਰੀ ਪੰਡਿਤ ਹੈਗੇ ਆ ਲਗਭਗ ਵੀਹ ਪੱਚੀ ਇਤਿਹਾਸ ਦੱਸਦਾ, ਉਹ ਪਹੁੰਚੇ, ਐ ਕਹਿਣ ਲੱਗੇ ਗੁਰੂ ਸਾਹਿਬ ਧਰਮ ਨੂੰ ਬੜਾ ਖਤਰਾ ਹੈ, ਆਪ ਜੀ ਸਾਡੀ ਰੱਖਿਆ ਕਰੋ।
ਹੂੰ
ਸਾਡੇ ਬੱਚਿਆਂ ਨੂੰ, ਬੱਚੀਆਂ ਨੂੰ ਬੇਪਤ ਕੀਤਾ ਜਾ ਰਿਹਾ ਹੈ, ਸਾਨੂੰ ਜ਼ਬਰਦਸਤੀ ਇਸਲਾਮ ਧਰਮ ਗ੍ਰਹਿਣ ਵਾਸਤੇ ਗ੍ਰਹਿਣ ਕਰਨ ਵਾਸਤੇ ਕਿਹਾ ਜਾ ਰਿਹਾ ਹੈ।
ਹੂੰ ਅੱਗੇ ਹਾਂ ਬਿਲਕੁਲ।
ਤੇ ਬਾਲ ਗੋਬਿੰਦ ਰਾਏ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਚਪਨ 'ਚ ਜਦੋਂ ਉਹਨਾਂ ਨੇ ਦੇਖਿਆ, ਪੰਡਤਾਂ ਦੀ ਵਿਅਥਾ ਸੁਣ ਕੇ ਗੁਰੂ ਸਾਹਿਬ ਬੜੇ ਗੰਭੀਰ ਅਵਸਥਾ ਚਲੇ ਗਏ, ਬੜੇ ਮਗਨ ਹੋ ਗਏ।
ਹੂੰ
ਗੁਰੂ ਸਾਹਿਬ ਜਦੋਂ ਇਸ ਅਵਸਥਾ 'ਚ ਸੀ ਤੇ ਬਾਲ ਗੋਬਿੰਦ ਰਾਏ ਕਹਿਣ ਲੱਗੇ, ਗੁਰੂ ਸਾਹਿਬ, ਮੈਂ ਇਦਾਂ ਦੀ ਅਵਸਥਾ 'ਚ ਤੁਹਾਨੂੰ ਕਦੇ ਨਹੀਂ ਦੇਖਿਆ, ਆਪ ਜੀ ਇਸ ਅਵਸਥਾ 'ਚ ਹੋ, ਕੀ ਗੱਲ ਹੈ?
ਹੂੰ
ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਬੇਟਾ, ਪੰਡਿਤ ਆਏ ਨੇ, ਧਰਮ ਖਤਰੇ 'ਚ ਹੈ
ਹੂੰ
ਤੇ ਬੜਾ ਬਹੁਤ ਵੱਡਾ ਯੁੱਧ ਕਰਨਾ ਪੈਣਾ ਹੈ ਧਰਮ ਨੂੰ ਬਚਾਉਣ ਵਾਸਤੇ। ਤੇ ਬਾਲ ਗੋਬਿੰਦ ਕਹਿਣ ਲੱਗੇ ਕਿ ਇਤਨੇ ਪੰਡਿਤ ਆਏ ਹਨ, ਬ੍ਰਾਹਮਣ ਆਏ ਹਨ, ਇਹ ਯੁੱਧ ਕਰਨ?
ਹੂੰ
ਉਹ ਕਹਿਣ ਲੱਗੇ, ਨਹੀਂ। ਕੀ ਹੋਇਆ ਕਿ ਹੌਲੀ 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 ਸਾਰੇ ਧਰਮ ਤੋਂ ਦੂਰ ਹੋ ਗਏ ਨੇ। ਧਰਮ ਨੂੰ ਬਚਾਉਣ ਦੀ ਜਿਹੜੀ ਤਾਕਤ ਚਾਹੀਦੀ ਹੈ, ਜਿਹੜਾ ਯੋਧਾਪਣ ਚਾਹੀਦਾ ਹੈ, ਉਹ ਇਹਨਾਂ 'ਚ ਖਤਮ ਹੋ ਚੁੱਕਿਆ ਹੈ।
ਖਤਮ, ਠੀਕ ਹੈ।
ਗੁਰੂ ਸਾਹਿਬ ਨੇ ਕਿਹਾ, ਹਮ ਤੋ ਤੋਲਣ ਜਾਣਤ ਤਕੜੀ, ਨੰਗੀ ਕਰਦ ਕਬੂ ਨਹੀਂ ਪਕੜੀ, ਚਿੜੀ ਉੜੈ ਤੋ ਹਮ ਡਰ ਜਾਏਂ, ਮੁਗਲੋਂ ਸੇ ਕੈਸੇ ਲੜ ਪਾਏਂ।
ਹੂੰ
ਕਹਿੰਦਾ ਕਿ ਸਾਡੇ 'ਚ ਤਾਕਤ ਨਹੀਂ ਰਹੀ, ਇਸ ਲਈ ਇਹ ਯੁੱਧ ਨਹੀਂ ਕਰ ਸਕਦੇ। ਉਹ ਕਹਿਣ ਲੱਗੇ, ਜੀ ਫਿਰ? ਗੁਰੂ ਸਾਹਿਬ ਕਹਿੰਦੇ, ਸੀਸ ਦੇਣਾ ਪੈਣਾ ਹੈ।
ਹੂੰ
ਕਹਿੰਦੇ, ਸੀਸ ਇਹਨਾਂ 'ਚ ਕੋਈ ਦੇ ਦੇਵੇ, ਜਿਹੜੇ ਆਏ ਨੇ ਪੱਚੀ ਤੀਹ, ਇਹ ਦੇ ਦੇਣ ਸੀਸ।
ਹਾਂ
ਗੁਰੂ ਸਾਹਿਬ ਨੇ ਕਿਹਾ, ਨਹੀਂ, ਸੀਸ ਕਿਹਦਾ ਕੁਰਬਾਨ ਕੀਤਾ ਜਾਏਗਾ, ਕਿਸ ਦਾ ਲੇਖੇ ਲੱਗਣਾ ਹੈ, ਜਿਸ ਤੋਂ ਪੂਰੀ ਦੁਨੀਆ 'ਚ ਫਿਰ ਧਰਮ ਦਾ ਜੈਕਾਰ ਹੋ ਉੱਠਣਾ ਹੈ?
ਹੂੰ
ਉਹ ਕਹਿੰਦੇ, ਜੀ ਕਿਸ ਦਾ? ਗੁਰੂ ਸਾਹਿਬ ਨੇ ਕਿਹਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ, ਨੈ ਨਿੰਦਿਆ ਨੈ ਉਸਤਤ ਜਾਕੈ, ਲੋਭ ਮੋਹ ਅਭਿਮਾਨਾ, ਹਰਖ ਸੋਕ ਤੇ ਰਹੇ ਨਿਆਰਾ, ਨਾਹਨ ਮਾਨ ਅਪਮਾਨਾ।
ਦੁੱਖ ਨਹੀਂ ਤਾਂ ਕਸਨੇ ਕੰਚਨ ਮਤ।
ਫਿਰ ਕਹਿੰਦੇ ਹਨ, ਕਹਿੰਦੇ ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ, ਕਾਮ ਕ੍ਰੋਧ ਜਹ ਪਰਸੈ ਨਾਹਨ, ਤੈ ਘਟ ਬ੍ਰਹਮ ਨਿਵਾਸਾ।
ਹੂੰ ਹੂੰ
ਕਹਿੰਦਾ ਇਦਾਂ ਦਾ ਚਾਹੀਦਾ ਜਿਹਨੇ ਕਦੇ ਕਿਸੇ ਦੀ ਨਿੰਦਿਆ ਨਾ ਕੀਤੀ ਹੋਵੇ, ਕਦੇ ਕਿਸੇ ਦੀ ਚੁਗਲੀ ਨਾ ਕੀਤੀ ਹੋਵੇ, ਔਰ ਪ੍ਰੈਸ਼ਰ ਵਿੱਚ ਆ ਕੇ ਕਦੇ ਕਿਸੇ ਰਾਜੇ ਦੀ ਵਡਿਆਈ ਵੀ ਨਾ ਕੀਤੀ ਹੋਵੇ।
ਹੂੰ ਬਿਲਕੁਲ।
ਉਸਤਤ ਨਿੰਦਾ ਦੋ ਤਿਆਗ ਹੈ, ਜਿਹੜਾ ਦੋਵਾਂ ਦਾ ਤਿਆਗ ਜਿਹਨੇ ਕੀਤਾ, ਇਦਾਂ ਦਾ ਮਹਾਂਪੁਰਖ ਚਾਹੀਦਾ ਜਿਹੜਾ ਕਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਵੱਲ ਗਿਆ ਹੀ ਨਾ ਹੋਵੇ, ਉਹ ਮਹਾਂਪੁਰਖ ਚਾਹੀਦਾ।
ਹੂੰ ਹੂੰ
ਫਿਰ ਉਹ ਜਦੋਂ ਲਾਸਟ 'ਚ ਉਹਨਾਂ ਨੇ ਕਿਹਾ, ਜੋ ਇਦਾਂ ਦਾ ਹੋਵੇ ਜਿਸ ਨੇ ਇੱਕ ਪਲ ਵੀ ਪਰਮਾਤਮਾ ਦੀ ਭਗਤੀ ਤੋਂ ਬਿਨਾਂ ਨਾ ਕੱਟਿਆ ਹੋਵੇ,
ਹੂੰ
ਜੋ ਹਮੇਸ਼ਾ ਉਹ ਨਾਮ ਨਾਲ ਜੁੜਿਆ ਰਿਹਾ ਹੋਵੇ।
ਹੂੰ
ਤਾਂ ਬਾਲ ਗੋਬਿੰਦ ਰਾਏ ਕਹਿਣ ਲੱਗੇ ਕਿ ਸਤਿਗੁਰ, ਆਪ ਜੀ ਤੋਂ ਵੱਧ ਕੇ ਕੌਣ ਹੋ ਸਕਦਾ ਹੈ?
ਕੇਵਲ ਔਰ ਕੇਵਲ ਇਸ ਸੰਸਾਰ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਹਨ ਜੋ ਇਹੋ ਜਿਹੀ ਕਰਨੀ ਦੇ ਮਾਲਕ ਹਨ। ਇਸ ਲਈ ਆਪ ਨੂੰ ਸੀਸ ਦੇਣਾ ਪੈਣਾ।
ਓਕੇ।
ਤੇ ਫਿਰ ਗੁਰੂ ਸਾਹਿਬ ਗਏ ਔਰ ਯਾਤਰਾ ਜੋ ਗਈ, ਇਹ ਇਤਿਹਾਸ ਦੱਸਦਾ ਹੈ ਕਿ ਪੂਰੇ ਸੰਸਾਰ ਵਿੱਚ ਇੱਕਮਾਤਰ ਐਸੀ ਸ਼ਹੀਦੀ ਹੈ ਜੋ ਖੁਦ ਦੇਣ ਵਾਸਤੇ ਗਏ।
ਤਾਂ
ਜੋ ਆਗਰਾ 'ਚ ਗ੍ਰਿਫਤਾਰ ਕੀਤਾ ਨਾ, ਉਹ ਗੁਰੂ ਸਾਹਿਬ ਨੇ ਜਿਹੜਾ ਪਾਲੀ ਆਇਆ, ਪਾਲੀ ਉੱਥੇ ਆਇਆ ਨਾ, ਉਹ ਆਇਆ ਤੇ ਗੁਰੂ ਸਾਹਿਬ ਨੇ ਜਾਣਬੁੱਝ ਕੇ ਉਹਨੂੰ ਆਪਣਾ ਉਹ ਦੇ ਦਿੱਤਾ ਸੋਨੇ ਦਾ ਉਪਹਾਰ ਕਿ ਜਾ ਕੇ ਮਠਿਆਈ ਲੈ ਕੇ ਆਓ।
ਹੂੰ ਆ ਹੂੰ
ਉਹ ਗੁਰੂ ਸਾਹਿਬ ਦਾ ਇੱਕ ਪਰਉਪਕਾਰ ਸੀ, ਜਾਂਦੇ ਜਾਂਦੇ ਕਿਉਂ ਪਰਉਪਕਾਰੀ ਸੀ।
ਹੂੰ
ਉਹਨਾਂ ਨੇ ਕਿਹਾ ਕਿ ਮੈਨੂੰ ਫੜਨ ਵਾਸਤੇ ਜੋ ਇਨਾਮ ਘੋਸ਼ਿਤ ਕੀਤਾ ਕਿਉਂ ਨਾ ਇਸ ਨੂੰ ਮਿਲ ਜਾਏ ਗਰੀਬ ਨੂੰ, ਤੇ ਉਸ ਨੂੰ ਬੁਲਾ ਕੇ ਉਹਦੇ ਥਰੂ ਗੁਰੂ ਸਾਹਿਬ ਆਗਰਾ ਤੋਂ ਗ੍ਰਿਫਤਾਰ ਹੋਏ, ਜਿੱਥੇ ਬਹੁਤ ਵੱਡਾ ਗੁਰੂ ਘਰ ਹੈ ਅੱਜ।
ਹੂੰ।